ਪੰਜਾਬ ਵਿੱਚ ਪਹਿਲੀ ਵਾਰ 120 HDC mesh ਦੇ ਬੇਲਰ ਨਾਲ ਬੰਨ੍ਹਣ ਜਾ ਰਿਹਾ ਰਾਊਂਡ ਕਣਕ ਦੇ ਨਾੜ ਦੀਆਂ ਗੱਠਾਂ ਤੇ ਆਣ ਪਹੁੰਚਿਆ ਆਪਣੇ ਫੀਲਡ ਦੇ ਵਿੱਚ ਲੈ ਕੇ ਆਪਣਾ ਪੁਰਾਣਾ 165 HDC ਵਾਲਾ ਬੇਲਰ, ਕਰਾਂਗੇ ਦੋਵਾਂ ਦਾ ਬੈਸਟ ਕੰਪੈਰੀਜ਼ਨ। ਥੱਲੇ ਵਾਲਾ ਜਿਹੜਾ ਮਾਲ ਕੱਟਣ ਵਾਸਤੇ ਆਪਾਂ ਰੀਪਰ ਚੌਪਰ ਲੈ ਕੇ ਆਏ ਹਾਂ, ਜੋ ਕਿ ਆਪਣਾ ਡੈਮੋ ਹੋ ਚੁੱਕਾ ਫੇਲ, ਤੇ ਆਪਾਂ 10 ਮਿੰਟ ਕੀਤੀ ਆਪਣੀ ਮੀਟਿੰਗ, ਕਿਉਂਕਿ ਜ਼ਿਆਦੀ ਹਵਾ ਵਗਦੇ ਕਾਰਨ ਅੱਗ ਦੀ ਸੇਫਟੀ ਤੋਂ। ਇਹ ਜਿਹੜੀ ਪੈਲੀ ਦੇ ਵਿੱਚ ਉੱਤੇ ਉੱਤੇ ਮਾਲ ਥੋੜਾ ਹੋਣ ਕਰਕੇ ਆਪਣਾ ਗੱਠਾਂ ਨਹੀਂ ਸਹੀ ਬਣਦੀਆਂ। ਆਪਣੇ ਕੈਨੇਡਾ ਵਾਲੇ ਵੀਰ ਹਰਪ੍ਰੀਤ ਦੀ ਗੱਲ ਮੰਨ ਕੇ ਆਪਾਂ ਚਾਲੇ ਪਾ ਤੇ ਆਪਣੇ ਨੈਕਸਟ ਫੀਲਡ ਦੇ ਵਿੱਚ। ਅੱਜ ਆਪਣੇ ਨਿਊ ਕਟਰ ਦੀ ਡਿਲੀਵਰੀ ਲੇਟ ਹੋਣ ਕਰਕੇ ਥੋੜਾ ਜਿਹਾ ਆਪਾਂ ਨੂੰ ਕਮਲ ਤਾਂ ਪੈ ਗਿਆ। ਬਾਕੀ ਆਣ ਪਹੁੰਚੇ ਆਪਣਾ ਨਿਊ ਫੀਲਡ ਦੀ, ਇੱਥੇ ਆਪਣਾ ਕੰਮ ਹੋ ਗਿਆ ਸ਼ੁਰੂ ਤੇ ਬਾਬੇ ਦੀ ਕਿਰਪਾ ਨਾਲ ਬਹੁਤ ਵਧੀਆ ਗੱਠਾਂ ਆਪਣੀਆਂ ਰਾਊਂਡ ਬਣਨੀਆਂ ਸ਼ੁਰੂ ਹੋ ਗਈਆਂ। ਪਿੱਛੇ ਤੁਸੀਂ ਸਫਾਈ ਵੀ ਵੇਖ ਸਕਦੇ ਜੇ। ਬਾਕੀ ਇਹਦੀ ਪ੍ਰਾਈਸ ਵੀ ਛੋਟੇ ਸਕੁਏਅਰ ਬੇਲਰ ਦੇ ਨਾਲ ਸੇਮ ਆ ਤੇ 15 ਤੋਂ 20 ਮਿੰਟਾਂ ਦੇ ਵਿੱਚ ਆਪਣੇ 1 ਕਿੱਲੇ ਦੀਆਂ ਰਾਊਂਡ ਬੇਲਾਂ ਬਣਾ ਕੇ ਕੰਮ ਸਾਰਾ ਕਰੂਗਾ ਡਨ, ਤੇ ਇਹਨੂੰ ਛੋਟਾ ਟਰੈਕਟਰ 50 ਤੋਂ 55 ਹਾਰਸ ਪਾਵਰ ਵੀ ਚਲਾ ਸਕਦਾ ਵਾ ਤੇ ਲੇਬਰ ਤੋਂ ਬਚਣ ਵਾਸਤੇ ਬਹੁਤ ਹੀ ਘੈਂਟ ਚੀਜ਼ ਬਣੀ ਹੋਈ। ਨਾਰਮਲ ਰਾਊਂਡ ਵੇਟ ਦਾ 191 ਕਿਲੋ weight ਹੋ ਗਿਆ। ਜੇ ਆਪਾਂ ਹਾਈ ਪ੍ਰੈਸ਼ਰ ਰੱਖ ਕੇ ਚਲਾਈਏ ਤੇ ਵੀਰ ਜੀ 2-2.5 ਕੁਇੰਟਲ weight ਕਰੋ 1.5 ਲੱਖ ਦਾ ਯੰਤਰ ਕੀ ਹੈ ਤੇ ਜੁੜੇ ਰਹੋ ਆਪਣੇ ਨਾਲ।
ਬਾਈ, ਕਮੈਂਟ